ਦੋਸਤੋ, ਅੱਜ ਕਹਾਣੀ ਹੈ ਪਾਟੇ ਖਾ ਤੇ ਨਾਢੂ ਖਾਂ। 82-83 ਦੇ ਵਿੱਚ ਤੁਸੀਂ ਪੜ੍ਹਿਆ ਹੋਊਗਾ, ਚੌਥੀ ਦੀ ਕਿਤਾਬ ਦੇ ਵਿੱਚ ਕਹਾਣੀ ਸੀ ਪਾਟੇ ਖਾ ਤੇ ਨਾਢੂ ਖਾਂ। ਪਾਟੇ ਖਾ ਤੇ ਨਾਢੂ ਖਾਂ ਜਾਣੀ ਕਿ ਇੱਕ ਦੂਜੇ ਨੂੰ ਆਕੜ ਕੇ ਪੈਣਾ, ਉਹ ਕਹਿੰਦਾ ਮੈਂ ਘੱਟ ਨਹੀਂ, ਉਹ ਕਹਿੰਦਾ ਮੈਂ ਘੱਟ ਨਹੀਂ। ਲੇਕਿਨ 82-83 ਦੇ ਵਿੱਚ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਸੀ, ਬਹੁਤ ਜ਼ਿਆਦਾ ਆਪਸ ਵਿੱਚ ਭਾਈਚਾਰਾ ਸੀ। ਇੰਨੀ ਉਦੋਂ ਪਾਟੇ ਖਾਂ ਨਾਢੂ ਖਾਂ ਵਾਲੀ ਗੱਲ ਹੈ ਨਹੀਂ ਸੀ। ਲੇਕਿਨ ਹੁਣ ਜ਼ਮਾਨਾ ਬਹੁਤ ਬਦਲ ਗਿਆ, ਜੋ ਕਿ ਇੱਕ ਦੂਜੇ ਨੂੰ ਦੇਖ ਕੇ ਰਾਜ਼ੀ ਨਹੀਂ। ਅਗਲੇ ਨੂੰ ਮਾੜਾ ਜਿਹਾ ਗੱਲ ਕਹਿ ਦਿਓ ਤਾਂ ਅਗਲਾ ਖਾਣ ਨੂੰ ਪੈਂਦਾ ਤੇ ਪੂਰਾ ਗੁੱਸਾ ਕਰਦਾ ਹੈ। ਅੱਜ ਉਦੋਂ ਵੀ ਵੱਧ ਪਾਟੇ ਖਾਂ ਤੇ ਨਾਢੂ ਖਾਂ ਬਣੇ ਫਿਰਦੇ ਨੇ। ਮੈਂ ਕਈ ਰੋਡਾਂ 'ਤੇ ਦੇਖਿਆ ਤੇ ਊਈਂ ਖਾਮਖਾਹ ਦਾ ਲੜਾਈ ਕਰਨੀ, ਜਾਣੀ ਕਿ ਤੂੰ ਮੈਨੂੰ ਸਾਈਡ ਦਬਾਤੀ ਜਾਂ ਤੂੰ ਨਹੀਂ ਥੱਲੇ ਲਾਹੀ ਗੱਡੀ, ਜਾਂ ਮੈਂ ਤੈਨੂੰ ਲਾਈਟਾਂ ਮਾਰੀਆਂ ਸੀ, ਤੂੰ ਕਿਉਂ ਨਹੀਂ ਰੁਕਿਆ। ਕਾਹਲੀ ਦੇ ਮਾਰੇ, ਜਲਦੀ ਦੇ ਮਾਰੇ ਉਦੋਂ ਤਾਂ ਜਲਦੀ ਕਰਦੇ ਨੇ, ਲੇਕਿਨ ਜਦੋਂ ਲੜਾਈ ਹੋ ਜੇ ਉਦੋਂ ਮਨ ਕਰੇ ਸਾਰਾ ਦਿਨ ਲੰਘ ਜੇ। ਇਹ ਗੱਲਾਂ ਆਪਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਇਸ ਕਰਕੇ ਇਹ ਕਹਾਣੀ ਉਸੇ ਤਰ੍ਹਾਂ ਦੀ ਹੈ। ਤੇ ਆਪਾਂ ਕਈ ਵਾਰੀ ਊਂ ਰੋਡ 'ਤੇ ਖੜ੍ਹੇ ਹੁੰਦੇ ਹਾਂ, ਲਾਈਨ ਲੱਗੀ ਹੁੰਦੀ ਹੈ, ਮੂਹਰੋਂ ਜਾਮ ਲੱਗਿਆ ਹੁੰਦਾ, ਤਾਂ ਪਿਛਲਾ ਬੰਦਾ ਆ ਕੇ ਮੂਹਰੇ ਗੱਡੀ ਖੜ੍ਹਾ ਕੇ ਸਾਰਿਆਂ ਦੇ ਮੂਹਰੇ ਲਾ ਦਿੰਦਾ। ਤੇ ਜੇ ਉਹਨੂੰ ਕਹੀਦਾ ਵੀ ਬਾਈ ਜੀ, ਤੁਸੀਂ ਪਿੱਛੇ ਲਾਈਨ 'ਚ ਖੜ੍ਹਨਾ ਸੀ, ਸਾਰੇ ਲਾਈਨ 'ਚ ਖੜ੍ਹੇ ਹੋ, ਤਾਂ ਅੱਗੇ ਉਹ ਆਕੜ ਨੂੰ ਪੈਂਦਾ ਤੇ ਆਪਦੇ ਆਪ ਨੂੰ ਪਾਟੇ ਖਾਂ ਕਹਾਉਣ ਲੱਗ ਜਾਂਦਾ ਜਾਂ ਨਾਢੂ ਖਾਂ ਕਹਾਉਣ ਲੱਗ ਜਾਂਦਾ। ਇਸੇ ਤਰ੍ਹਾਂ ਫਾਟਕਾਂ 'ਤੇ ਵੀ ਦੇਖਿਆ, ਇੱਕ ਦੂਜੇ ਦੇ ਮੂਹਰੇ ਦੀ ਹੋ ਹੋ ਕੇ ਤੇ ਟ੍ਰੈਫਿਕ ਦੀ ਉਲੰਘਣਾ ਕਰੀ ਜਾਂਦੇ ਰਹਿੰਦੇ ਨੇ ਤੇ ਕੋਈ ਇੱਕ ਦੂਜੇ ਨੂੰ ਆਪਦੇ ਸਿਸਟਮ ਦੇ ਵਿੱਚ ਨਹੀਂ ਚੱਲਦਾ। ਤੇ ਇਸ ਕਰਕੇ ਆਪਾਂ ਫੇਲ ਹਾਂ ਵੀ ਹਰੇਕ ਇਨਸਾਨ ਨੂੰ ਆਪਦੇ ਸਿਸਟਮ ਦੇ ਵਿੱਚ ਚੱਲਣਾ ਚਾਹੀਦਾ ਹੈ, ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਜਲਦਬਾਜ਼ੀ ਬਹੁਤ ਮਾੜੀ ਹੁੰਦੀ ਹੈ ਤੇ ਦੇਖ ਕੇ ਆਲਾ ਦੁਆਲਾ ਚੱਲਣਾ ਚਾਹੀਦਾ। ਨਾਲੇ ਰੋਡ 'ਤੇ ਲੜਾਈ ਕਰਨ ਦਾ ਕੀ ਫਾਇਦਾ, ਤੇ ਊਈਂ ਵਾਧੂ ਦੀ ਲੜਾਈ ਕਰੀ ਜਾਣਾ, ਤੂੰ ਸਾਈਡ ਦਬਾਤੀ, ਤੈਂ ਕਰਤਾ, ਵਾਹ ਕਰਤਾ, ਮਾੜੀ ਮਾੜੀ। ਇਸੇ ਤਰ੍ਹਾਂ ਦੋ ਪਿੰਡ ਦੇ ਵਿੱਚ ਬਹੁਤ ਪਾਟੇ ਖਾਂ ਕਹਾਉਂਦਾ ਹੁੰਦਾ, ਇੱਕ ਨਾਢੂ ਖਾਂ ਕਹਾਉਂਦਾ ਹੁੰਦਾ। ਉਹ ਇੱਕ ਦੂਜੇ ਨੂੰ ਦੇਖ ਕੇ ਰਾਜ਼ੀ ਨਹੀਂ ਹੁੰਦੇ ਬਹੁਤ ਜ਼ਿਆਦਾ। ਜਦੋਂ ਉਹ ਇੱਕ ਦੂਜੇ ਨੂੰ ਮਿਲਦੇ ਨੇ ਤਾਂ ਇੱਕ ਦੂਜੇ ਕਨੀ ਕੌੜਾ ਕੌੜਾ ਝਾਕਦੇ ਰਹਿੰਦੇ ਨੇ ਤੇ ਪੂਰਾ ਜਾਣੀ ਕਿ ਆਪਦੀ ਆਕੜ ਦੇ ਵਿੱਚ ਹੀ ਰਹਿੰਦੇ ਨੇ।
ਇੱਕ ਦਿਨ ਕੀ ਹੋਇਆ, ਉਹ ਇੱਕ ਪੁਲ ਦੇ ਵਿੱਚ ਦੀ ਲੰਘਦੇ ਨੇ, ਪੁਲ ਸੀ ਬਹੁਤ ਭੀੜਾ, ਜਾਣੀ ਕਿ ਇੱਕ ਬੰਦਾ ਹੀ ਲੰਘ ਸਕਦਾ ਸੀ, ਦੋ ਬੰਦੇ ਨਹੀਂ ਲੰਘ ਸਕਦੇ ਸੀ। ਜਦੋਂ ਉੱਧਰੋਂ ਪਾਟੇ ਖਾਂ ਆ ਗਿਆ ਤੇ ਪੁਲ ਉੱਪਰ ਦੀ ਲੰਘਣ ਲੱਗਿਆ, ਤਾਂ ਉੱਧਰ ਕੁਦਰਤੀ ਨਾਢੂ ਖਾਂ ਦੂਸਰੇ ਪਾਸੋਂ ਦੀ ਆ ਗਿਆ, ਤਾਂ ਉਹ ਵਿਚਾਲੇ ਭਿੜ ਗਏ, ਲੰਘਣ ਨੂੰ ਥਾਂ ਨਹੀਂ ਸੀ। ਉਹ ਕਹਿੰਦਾ ਤੂੰ ਪਿੱਛੇ ਚੱਲ ਤੇ ਉਹ ਕਹਿੰਦਾ ਤੂੰ ਪਿੱਛੇ ਚੱਲ, ਤੇ ਇਸ ਤਰ੍ਹਾਂ ਕਰਦੇ ਕਰਦੇ ਉਹਨਾਂ ਦੀ ਲੜਾਈ ਹੋ ਗਈ। ਉਹ ਮੁੱਕੋ ਮੁੱਕੀ ਹੋ ਗਏ ਤੇ ਲੜਾਈ ਕਰਦੇ ਕਰਦੇ ਉਹ ਨਹਿਰ ਦੇ ਵਿੱਚ ਜਾ ਡਿੱਗੇ। ਨਹਿਰ 'ਚ ਪਾਣੀ ਬਹੁਤ ਡੂੰਘਾ ਸੀ। ਉਹ ਤੈਰਦੇ ਤੈਰਦੇ ਤਾਂ ਇੱਕ ਦੂਸਰੇ ਪਾਸੇ ਵਗ ਗਿਆ, ਇੱਕ ਦੂਸਰੇ ਪਾਸੇ ਵਗ ਗਿਆ। ਉਹ ਇੱਕ ਦੂਜੇ ਨੂੰ ਕਿਨਾਰੇ 'ਤੇ ਖੜ੍ਹ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਅਚਾਨਕ ਉੱਧਰੋਂ ਦੋ ਬੱਕਰੀਆਂ ਆਈਆਂ, ਇੱਕ ਬੱਕਰੀ ਉੱਧਰੋਂ ਆਈ ਤੇ ਇੱਕ ਬੱਕਰੀ ਉੱਧਰੋਂ ਆਈ। ਉਹਨਾਂ ਦੀ ਨਜ਼ਰ ਉਹ ਬੱਕਰੀਆਂ 'ਤੇ ਪਈ। ਉਹ ਬੱਕਰੀਆਂ ਜਦੋਂ ਲਵੇ ਆਈਆਂ ਤਾਂ ਜਿਹੜੀ ਬੱਕਰੀ ਸੀ ਪਹਿਲਾਂ ਲੰਘੀ ਸੀ, ਉਹ ਵਹਿ ਗਈ ਤੇ ਜਿਹੜੀ ਦੂਸਰੇ ਪਾਸੋਂ ਬੱਕਰੀ ਆਈ ਸੀ, ਉਹ ਉਹਦੇ ਉੱਪਰ ਦੀ ਟੱਪ ਗਈ। ਉਹ ਆਪਦਾ ਜਾਣੀ ਕਿ ਟਾਈਮ ਪਾਸ ਕਰਕੇ ਲੰਘ ਗਈਆਂ, ਦੋਨਾਂ ਨੇ ਆਪਦਾ ਸਫ਼ਰ ਕਲੀਅਰ ਕਰ ਲਿਆ। ਤੇ ਉਹਨਾਂ ਦੇ ਦਿਮਾਗ 'ਚ ਪਈ ਵੀ ਆਪਾਂ ਮਾੜੀ ਜਿਹੀ ਗੱਲ ਪਿੱਛੇ ਇੰਨਾ ਆਕੜੇ, ਇੰਨਾ ਲੜੇ, ਨਹਿਰ ਦੇ ਵਿੱਚ ਡਿੱਗੇ ਤੇ ਆਪਣੇ ਸੱਟ ਫੇਟ ਵੀ ਵੱਜ ਸਕਦੀ ਸੀ। ਆਪਣੇ ਨਾਲੋਂ ਤਾਂ ਇਹ ਬੱਕਰੀਆਂ ਸਿਆਣੀਆਂ ਸੀ। ਜਿਹੜੀ ਇੱਕ ਬੱਕਰੀ ਸਿਆਣੀ ਸੀ, ਉਹ ਵਹਿ ਗਈ ਤੇ ਆਪਾਂ ਦੂਸਰੀ ਬੱਕਰੀ ਉਹਦੇ ਉੱਪਰ ਦੀ ਲੰਘ ਗਈ ਤੇ ਉਹਨਾਂ ਨੇ ਆਪਦਾ ਸਫ਼ਰ ਤੈਅ ਕਰ ਲਿਆ। ਤੇ ਆਪਾਂ ਲੜ ਕੇ ਨਾਲੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਹਾਂ, ਨਾਲੇ ਲੜਦੇ ਹਾਂ ਵੀ ਆਪਾਂ ਤਾਂ ਇਹ ਬੱਕਰੀਆਂ ਨਾਲੋਂ ਵੀ ਮੂਰਖ ਹਾਂ, ਇਹ ਬੱਕਰੀਆਂ ਸਿਆਣੀਆਂ ਨੇ ਆਪਣੇ ਨਾਲੋਂ ਤਾਂ, ਜਿਹੜੀਆਂ ਆਪਦਾ ਟਾਈਮ ਪਾਸ ਕਰ ਗਈਆਂ। ਇਸ ਤਰ੍ਹਾਂ ਦੋਸਤੋ, ਲੜਨ ਦਾ ਕੋਈ ਫਾਇਦਾ ਨਹੀਂ, ਸਭ ਨੂੰ ਪਿਆਰ ਨਾਲ ਰਹਿਣਾ ਚਾਹੀਦਾ ਹੈ। ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਆਪਣੇ ਨਾਲੋਂ ਤਾਂ ਜਾਨਵਰ ਵੀ ਚੰਗੇ ਨੇ ਤੇ ਹਰੇਕ ਨੂੰ ਪਿਆਰ ਨਾਲ ਬੋਲੋ, ਸਤਿਕਾਰ ਨਾਲ ਬੋਲੋ, ਬਾਈ ਜੀ ਕਹਿ ਕੇ ਬੁਲਾਓ। ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ। ਜੇ ਕਹਾਣੀ ਵਧੀਆ ਲੱਗੀ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।